ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਆੜਤੀਆਂ, ਸੈਲਰ ਮਾਲਕ ਅਤੇ ਲੇਬਰ ਦੇ ਵੱਲੋਂ ਕੀਤੀ ਗਈ ਹੜਤਾਲ ਖਤਮ। ਸੋ ਐਸਡੀਐਮ rajpura ਅਤੇ ਹਲਕਾ ਵਿਧਾਇਕ ਨੀਨਾ ਮਿੱਤਲ ਦੇ ਵੱਲੋਂ ਕਰਵਾਈ ਗਈ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ। ਸੋ ਪਿਛਲੇ ਕਈ ਦਿਨਾਂ ਤੋਂ ਆ ਰਹੀ ਦਿੱਕਤ ਅੱਜ ਹੱਲ ਹੋ ਗਈ ਹੈ। ਲਿਫਟਿੰਗ ਵੀ ਹੋਵੇਗੀ ਅਤੇ ਸਰਕਾਰੀ ਬੋਲੀ ਵੀ ਲੱਗੇਗੀ। ਐਸਡੀਐਮ rajpura ਨੇ ਕਿਹਾ ਕਿ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੋਵੇਗੀ। ਪੰਜਾਬ ਸਰਕਾਰ ਦੇ ਵੱਲੋਂ ਇੱਕ ਇੱਕ ਦਾਣਾ ਚੁੱਕਣ ਦੀ ਗੱਲ ਤੇ ਅਮਲ ਹੋਵੇਗਾ।
ਪੰਜਾਬ ਸਰਕਾਰ ਦੀ ਅਗਵਾਈ, ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ, ਮਾਨਯੋਗ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਅਤੇ ਕਿਸਾਨ ਭਰਾਵਾਂ ਦੀ ਸਹਿਯੋਗ ਦੇ ਨਾਲ, ਆੜ੍ਹਤੀ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਤੇ ਰਾਈਸ ਸ਼ੈਲਰਸ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਅੱਜ ਸਾਰੇ ਕੋਈ ਜੋ ਵੀ ਇਸ਼ੂ ਸੀਗੇ, ਸਾਰੇ ਰਿਜ਼ੋਲਵ ਹੋ ਗਿਆ। ਕੋਈ ਵੀ ਇਸ਼ੂ ਪੈਂਡਿੰਗ ਨਹੀਂ ਹੈ ਤੇ ਸੌਹਾਰਦ ਦੇ ਨਾਲ ਸਾਰੇ ਤਿਆਰ ਨੇ ਤੇ ਉਹ ਮੰਡੀ ਹੁਣ ਚੱਲ ਪਈ ਹੈ ਤੇ ਹੁਣ ਕੰਡਾ ਵੀ ਲੱਗ ਗਿਆ ਹੈ ਤੇ ਲਿਫਟਿੰਗ ਦਾ ਪ੍ਰੋਸੈਸ ਵੀ ਅਸੀਂ ਦੇਖ ਲਿਆ ਕਿ ਉਹ ਸ਼ੁਰੂ ਹੋ ਗਿਆ ਹੈ। ਤੇ ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਸੌਹਾਰਦ ਦੇ ਨਾਲ ਵਧੀਆ ਤਰੀਕੇ ਦੇ ਨਾਲ ਆਪਾਂ ਕੰਮ ਕਰਨਾ ਤਾਂ ਕਿ ਅੰਨ ਦਾ ਇੱਕ ਇੱਕ ਦਾਣਾ, ਜਿਵੇਂ ਕਿ ਪੰਜਾਬ ਸਰਕਾਰ ਅਤੇ ਸੀਐਮ ਸਾਹਿਬ ਆਪਣੀ bhagwant mann ਸਰਕਾਰ ਦੇ ਵਿੱਚ ਕਿਹਾ ਜਾਂਦਾ ਕਿ ਅਸੀਂ ਇੱਕ ਇੱਕ ਦਾਣਾ ਅੰਨ ਦਾ ਚੱਕ ਲਾਂਗੇ ਤੇ ਵਧੀਆ ਤਰੀਕੇ ਦੇ ਨਾਲ ਚੱਕ ਲਾਂਗੇ।
ਕਿਹੜੀ ਕਿਹੜੀ ਫਸਲਾਂ ਦੀ ਆਮਦ ਹੋਈ ਹੈ ਔਰ ਕਿਹੜੀ ਕਿਹੜੀ ਫਸਲਾਂ ਦੀ ਖਰੀਦ ਸ਼ੁਰੂ ਹੋਈ?
ਜੀਰੀ ਦੀ ਖਰੀਦ ਦਾ ਮੇਨ ਇਸ਼ੂ ਸੀਗਾ, ਜੀਰੀ ਦੀ ਖਰੀਦ ਹੁਣੇ ਸ਼ੁਰੂ ਕਰਾ ਦਿੱਤੀ ਗਈ ਹੈ ਤੇ ਅਸੀਂ ਪੂਰੇ ਫੜ ਦੇ ਵਿੱਚ ਰਾਉਂਡ ਲਾ ਕੇ ਦੇਖਿਆ ਤਾਂ ਇੱਥੇ ਮੱਕੀ ਵੀ ਪਈ ਹੈ, ਮੱਕੀ ਦਾ ਅਲੱਗ ਤੋਂ ਭਾਅ ਲੱਗ ਰਿਹਾ ਹੈ, ਇੱਥੇ ਬਾਸਮਤੀ ਵੀ ਪਈ ਹੈ, ਬਾਸਮਤੀ ਦਾ ਵੀ ਅਲੱਗ ਤੋਂ ਭਾਅ ਲੱਗ ਰਿਹਾ।
ਸੋ ਸੈਲਰਾਂ ਵੱਲੋਂ ਵੀ ਹੜਤਾਲ ਕੀਤੀ ਗਈ ਸੀ, ਉਸ ਨੂੰ ਲੈ ਕੇ ਕੁਝ ਮਸਲਾ ਹੱਲ ਹੋਇਆ ਜੀ?
ਬਿਲਕੁਲ ਹੱਲ ਹੋ ਗਿਆ ਜੀ। ਕੁਝ ਦੇ ਅਲਾਟਮੈਂਟ ਦੇ ਪੇਪਰ ਆਲਮੋਸਟ ਆ ਗਏ ਆ ਸਾਡੇ ਕੋਲ, ਕੁਝ ਦੀ ਅਲਾਟਮੈਂਟ ਹੋ ਗਈ ਹੈ। ਬਾਕੀ ਜਿਹੜੇ ਸ਼ੈਲਰ ਐਸੋਸੀਏਸ਼ਨ ਦੇ ਜਿਹੜੇ ਸ਼ੈਲਰਸ ਹੈਗੇ ਆ, ਉਹ ਆਪਦੇ ਪੇਪਰਸ ਤਿਆਰ ਕਰਕੇ ਉਹ ਦੇ ਰਹੇ ਨੇ। ਮੇਰੇ ਚਾਰੋਂ ਏਜੰਸੀਜ਼ ਦੇ ਨਾਲ ਗੱਲ ਹੋਈ ਹੈ, ਉਹਨਾਂ ਦੇ ਜਿਹੜੇ ਕੰਸਰਨਡ ਸ਼ੈਲਰ ਹੈ ਉਹ ਸਾਰੇ ਕੰਮ ਕਰ ਰਹੇ ਨੇ।
ਸਰ, ਜਿਹੜੇ
ਸਰਕਾਰ ਵੀ ਪ੍ਰਤੀਬੱਧ ਹੈ ਕਿ ਕੰਮ ਪੂਰਾ ਸੁਚਾਰੂ ਰੂਪ ਦੇ ਨਾਲ ਚਲਾਇਆ ਜਾਵੇ।
ਜਿਹੜੇ ਦੋਨੋਂ ਸੀਗੇ, ਪਰਮਲ ਦਾ ਤੇ ਬਾਸਮਤੀ ਦਾ, ਇੱਕ ਦੀ ਲਿਫਟਿੰਗ ਰੁਕੀ ਹੋਈ ਸੀ, ਫਿਰ ਦੋਨਾਂ ਦੀ ਰੁਕ ਗਈ, ਹੁਣ ਦੋਨੋਂ ਹੀ ਚੱਲ ਗਈਆਂ?
ਸਭ ਕੁਝ ਚੱਲ ਗਿਆ ਜੀ, Nothing is pending.
ਜੀ।
ਪਹਿਲਾਂ ਦੇਖੋ, ਸੈਂਟਰ ਸਰਕਾਰ ਨੇ ਨਾ ਜਿਹੜੀ ਆੜ੍ਹਤੀਆਂ ਦੀ ਆੜ੍ਹਤ ਸੀ, ਉਹ 42 ਰੁਪਏ ਕੁਝ ਪੈਸੇ ਫਿਕਸ ਸੀ। ਕੱਲ੍ਹ ਸਾਡੇ ਸੀਐਮ ਮਾਨਯੋਗ bhagwant mann ਜੀ ਨੇ ਸਾਡੀ ਜਿਹੜੀ ਆੜ੍ਹਤ ਹੈ ਉਹ 2.5% ਦਾ ਭਰੋਸਾ ਦਿੱਤਾ ਹੈ। ਤੇ ਉਸ ਤੋਂ ਬਾਅਦ ਜੋ ਅੱਜ ਹੈ, ਜਿੰਨਾ ਵੀ ਅੱਜ ਮਾਲ ਪਿਆ ਮੰਡੀ ਦੇ ਵਿੱਚ, ਸਾਰਾ ਨਾਲ ਦੀ ਨਾਲ ਲਿਖ ਕੇ ਅੱਜ ਸ਼ਾਮ ਤੱਕ ਮੰਡੀ ਨੂੰ ਬਿਲਕੁਲ ਕਲੀਅਰ ਕਰ ਦਿਆਂਗੇ ਕੰਡਾ ਲਾ ਕੇ। ਤੋਲ ਬਾਰਦਾਨਾ ਵਾਧੂ ਹੈ ਜੀ, ਬਾਰਦਾਨਾ ਬਥੇਰਾ ਪਿਆ, ਬਾਰਦਾਨੇ ਦੀ ਕੋਈ ਕਮੀ ਨਹੀਂ।
ਸੋ ਬਾਰਦਾਨੇ ਨੂੰ ਲੈ ਕੇ ਕਿਸ ਤਰ੍ਹਾਂ ਦੀ?
ਤੇ ਲੇਬਰ ਦੀ ਜਿੱਦਾਂ ਸਟ੍ਰਾਈਕ ਚੱਲ ਰਹੀ ਸੀ ਜੀ?
ਲੇਬਰ ਦਾ ਵੀ ਹੱਲ ਹੋ ਗਿਆ ਜੀ।
2 ਦਿਨ ਪਹਿਲਾਂ ਸਾਨੂੰ ਇੱਥੇ ਰੋਡ ਵੀ ਬੰਦ ਕਰਨੀ ਪਈ ਇਹਦੇ ਕਰਕੇ ਹੀ। ਤੇ ਮੈਂ ਸੀਐਮ ਸਾਹਿਬ ਦਾ thanks ਕਰੂੰਗਾ ਜਿਨ੍ਹਾਂ ਨੇ ਵਿੱਚ ਪੈ ਗਏ, ਸੈਂਟਰ ਦੀ ਏਜੰਸੀਆਂ ਨਾਲ ਵੀ ਗੱਲ ਹੋਈ, ਸੈਲਰ ਮਾਲਕਾਂ ਨਾਲ ਗੱਲ ਹੋਈ, ਉਹ ਤੋਂ ਬਾਅਦ ਆੜ੍ਹਤੀ ਐਸੋਸੀਏਸ਼ਨ ਨਾਲ ਗੱਲ ਹੋਈ ਤੇ ਸਾਡੇ ਰਾਜਪੁਰੇ ਤੇ ਘਨੌਰ ਹਲਕੇ ਸਾਡੇ ਐਮਐਲਏ ਸਾਹਿਬ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਦੋਨਾਂ ਦਾ। ਜਿਹੜੀ ਇਹ ਮੰਡੀ ਅੱਜ ਖਰੀਦ ਸ਼ੁਰੂ ਹੋਈ ਹੈ, ਕਹਿਣ ਦਾ ਮਤਲਬ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇੱਕ ਇੱਕ ਦਾਣਾ ਚੱਕਾਂਗੇ, ਐਸਡੀਐਮ ਸਾਹਿਬ ਨੇ ਸਾਨੂੰ ਪਰਸੋਂ ਵਿਸ਼ਵਾਸ ਦਵਾਇਆ ਸੀਗਾ ਵੀ ਪਰਸੋਂ ਨੂੰ ਅਸੀਂ ਮੰਡੀ ਚੱਲਦੀ ਕਰਾਂਗੇ। ਅੱਜ ਕੰਡੇ ਸ਼ੁਰੂ ਹੋ ਗਏ, ਖਰੀਦ ਸਟਾਰਟ ਹੋ ਗਈ। ਇਹਦੇ ਨਾਲ ਸਾਨੂੰ ਲੱਗਦਾ ਵੀ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਸਾਰੀ ਸੈਟਲਮੈਂਟ ਆ ਜਾਣੀ ਹੈ। ਦੁਬਾਰੇ ਸਾਨੂੰ ਇਹ ਜ਼ਰੂਰਤ ਨਹੀਂ ਪੈਣੀ ਵੀ ਰੋਡਾਂ ਬੰਦ ਕਰਨ ਦੀ ਕੁਝ। ਅਸੀਂ thanks ਕਰਦੇ ਹਾਂ ਸਰਕਾਰ ਦਾ ਜਿਨ੍ਹਾਂ ਨੇ ਸਾਡੀ ਪਹਿਲ ਦੇ ਆਧਾਰ ਤੇ ਗੱਲ ਸੁਣ ਕੇ ਇਹ ਮਸਲਾ ਹੱਲ ਕੀਤਾ।
ਐਮਐਲਏ ਨੀਨਾ ਮਿੱਤਲ ਜੀ ਬਨੂੜ ਚ ਗਏ ਸੀ, ਉੱਥੇ ਵੀ ਜਿਵੇਂ ਅੱਜ ਰਾਜਪੁਰੇ ਸ਼ੁਰੂ ਹੋਈ ਹੈ, ਉੱਥੇ ਵੀ ਸਾਰੇ ਕਿਸਾਨ ਭਰਾਵਾਂ ਦੀ ਫਸਲ ਦੀ ਬੋਲੀ ਆੜਤੀ ਭਰਾਵਾਂ ਨੇ ਲਵਾਈ ਔਰ ਸ਼ੈਲਰ ਵਾਲੇ ਵੀ ਨਾਲ ਖੜੇ ਸੀ, ਜੋ ਕਿ ਨਾਲ ਦੀ ਨਾਲ ਕਹਿ ਰਹੇ ਸੀ ਅਸੀਂ ਲਿਫਟਿੰਗ ਸ਼ੁਰੂ ਕਰ ਦਿਆਂਗੇ। ਉਸੇ ਤਰ੍ਹਾਂ ਮੈਂ ਅੱਜ ਇੱਥੇ ਪਹੁੰਚਿਆ ਉਹਨਾਂ ਦੇ ਬਿਹਾਫ ਤੇ, ਸਾਡੇ ਸਾਰੇ ਕਿਸਾਨ ਭਰਾਵਾਂ ਲਈ, ਸਾਡੇ ਆੜਤੀ ਵੀਰਾਂ ਲਈ ਤੇ ਸ਼ੈਲਰ ਭਰਾਵਾਂ ਲਈ। ਸਾਡੇ ਮਾਨਯੋਗ ਐਸਡੀਐਮ ਸਾਹਿਬ ਆਏ ਨੇ, ਸਾਡੇ ਪ੍ਰਧਾਨ ਜੀ ਨੇ। ਅੱਜ ਉਹੀ ਚੀਜ਼ ਅਸੀਂ ਰਾਜਪੁਰੇ ਦੇ ਵਿੱਚ ਬੜੀ ਸਹਿਮ ਸਹਿਮਤੀ ਨਾਲ, ਸਾਰਿਆਂ ਦੇ ਸਹਿਯੋਗ ਨਾਲ ਫਸਲ ਦੀ ਬੋਲੀ ਸ਼ੁਰੂ ਹੋ ਗਈ ਔਰ ਲਿਫਟਿੰਗ ਵੀ ਸ਼ੁਰੂ ਹੋ ਗਈ। ਇਹ ਲਗਾਤਾਰ ਐਂ ਚੱਲਦੀ।